ਪੰਜਾਬ ਦੀ ਧੀ ਕੁਲਵਿੰਦਰ ਕੌਰ ਭੈਣ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਤੇ ਮਾਰਚ ਐਸਐਸਪੀ ਦਫ਼ਤਰ ਤੱਕ ਜਾਣਾ ਹੈ। ਕਿਸਾਨ ਜਥੇਬੰਦੀਆਂ ਦੇ ਆਗੂ, ਸੰਯੁਕਤ ਕਿਸਾਨ ਮੋਰਚੇ ਦੇ ਆਗੂ ਇਹਦੇ ਵਿੱਚ ਸ਼ਾਮਲ ਨੇ ਤਾਂ ਜੋ ਕੁਲਵਿੰਦਰ ਕੌਰ ਨੂੰ ਇਨਸਾਫ ਦਿਵਾਇਆ ਜਾ ਸਕੇ ਤੇ ਕੰਗਣਾ ਰਣੌਤ ਦੇ ਉੱਤੇ ਵੀ ਕਾਰਵਾਈ ਦੀ ਮੰਗ ਉੱਠੀ ਹੋਈ ਹੈ।
ਮੈਂ ਕਿਤੇ ਇਹ ਵੀ ਪੜ੍ਹ ਰਿਹਾ ਸੀ ਕਿ ਉਹਨਾਂ ਦਾ ਡੀਆਈਜੀ ਕਹਿੰਦਾ ਉਹਨੂੰ ਪਛਤਾਵਾ ਬਹੁਤ ਹੋਇਆ, ਮੈਂ ਗਲਤ ਕਰ ਲਿਆ। ਇਸ ਕੰਗਣਾ ਰਣੌਤ ਨੇ ਉਹਨੂੰ ਪ੍ਰਵੋਕ ਕੀਤਾ, ਉਹਨੂੰ ਉਕਸਾਇਆ ਹੈ ਤੇ ਪਰਚਾ ਤਾਂ ਫਿਰ ਉਹਦੇ ਤੇ ਵੀ ਕਾਰਵਾਈ ਤਾਂ ਹੋਣੀ ਬਣਦੀ ਹੈ।
ਇੱਕ ਇਨਸਾਫ ਮਾਰਚ ਕੱਢਿਆ ਜਾ ਰਿਹਾ ਹੈ। ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਤੋਂ ਉਹ ਮਾਰਚ ਸ਼ੁਰੂ ਹੋ ਚੁੱਕਿਆ ਹੈ ਤੇ ਮਾਰਚ ਐਸਐਸਪੀ ਦਫ਼ਤਰ ਤੱਕ ਜਾਣਾ ਹੈ। ਕਿਸਾਨ ਜਥੇਬੰਦੀਆਂ ਦੇ ਆਗੂ, ਸੰਯੁਕਤ ਕਿਸਾਨ ਮੋਰਚੇ ਦੇ ਆਗੂ ਇਹਦੇ ਵਿੱਚ ਸ਼ਾਮਲ ਨੇ ਤਾਂ ਜੋ ਕੁਲਵਿੰਦਰ ਕੌਰ ਨੂੰ ਇਨਸਾਫ ਦਿਵਾਇਆ ਜਾ ਸਕੇ ਤੇ ਕੰਗਣਾ ਰਣੌਤ ਦੇ ਉੱਤੇ ਵੀ ਕਾਰਵਾਈ ਦੀ ਮੰਗ ਉੱਠੀ ਹੋਈ ਹੈ।
ਕੰਗਣਾ ਰਣੌਤ ਤੇ ਮੰਗ ਇਸ ਕਰਕੇ ਉੱਠੀ ਹੈ ਜੋ ਇੰਨਾ ਕੁ ਮੀਡੀਆ ਦੇ ਵਿੱਚ ਆ ਰਿਹਾ ਹੈ, ਉਹਨੇ ਜਿਹੜੀ ਉਹ ਲੜਕੀ ਹੈ
ਹੂੰ
ਉਹਨੂੰ ਪ੍ਰਵੋਕ ਕਰਨ ਦਾ ਯਤਨ ਕੀਤਾ ਹੈ, ਜਿਹੜੀ CISF ਦੇ ਵਿੱਚ ਹੈ।
ਹੂੰ
ਮੈਂ ਕਿਤੇ ਇਹ ਵੀ ਪੜ੍ਹ ਰਿਹਾ ਸੀ ਕਿ ਉਹਨਾਂ ਦਾ ਡੀਆਈਜੀ ਕਹਿੰਦਾ ਉਹਨੂੰ ਪਛਤਾਵਾ ਬਹੁਤ ਹੋਇਆ, ਮੈਂ ਗਲਤ ਕਰ ਲਿਆ। ਚਲੋ ਜੋ ਕੁਝ ਵਾਪਰ ਗਿਆ ਵਾਪਰ ਗਿਆ, ਪਰ ਜਾਂਚ ਪੜਤਾਲ ਕਰਕੇ ਜੇ ਸੱਚਮੁੱਚ ਇਸ ਕੰਗਣਾ ਰਣੌਤ ਨੇ ਉਹਨੂੰ ਪ੍ਰਵੋਕ ਕੀਤਾ, ਉਹਨੂੰ ਉਕਸਾਇਆ ਹੈ ਤੇ ਪਰਚਾ ਤਾਂ ਫਿਰ ਉਹਦੇ ਤੇ ਵੀ ਕਾਰਵਾਈ ਤਾਂ ਹੋਣੀ ਬਣਦੀ ਹੈ। ਉਹ ਮੈਂਬਰ ਪਾਰਲੀਮੈਂਟ ਜਿੱਤ ਗਈ, ਇਹ ਨਹੀਂ ਮਤਲਬ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੀ ਹੈ। ਕਾਨੂੰਨ ਇਸੇ ਤਰ੍ਹਾਂ ਆਪਣਾ ਕੰਮ ਕਰਦਾ ਰਹਿੰਦਾ ਹੈ, ਪਰ ਜਦੋਂ ਵੀ ਦੇਖਿਆ ਜਾਵੇ ਕਾਨੂੰਨ ਕਾਨੂੰਨ ਮੁਤਾਬਕ ਹੋਵੇ, ਇਹ ਸੋਚਣ ਵਾਲੀਆਂ ਗੱਲਾਂ ਨਹੀਂ।
ਜੀ ਬਿਲਕੁਲ ਜੀ। ਤੇ ਲਗਾਤਾਰ ਰੋਸ ਮਾਰਚ ਦੇ ਵਿੱਚ ਜਿਹੜੇ ਉਹਨਾਂ ਲੀਡਰ ਅਗਵਾਈ ਵੀ ਕਰ ਰਹੇ ਨੇ ਤੇ ਕੁਲਵਿੰਦਰ ਕੌਰ ਦੇ ਮਾਤਾ ਪਿਤਾ ਦਾ, ਮਾਤਾ ਦਾ ਤੇ ਭਰਾ ਦਾ ਬਿਆਨ ਵੀ ਆ ਚੁੱਕਿਆ। ਪਿਤਾ ਉਹਦੇ ਬਿਮਾਰ ਨੇ, ਇਸ ਕਰਕੇ ਉਹਨਾਂ ਤੱਕ ਤਾਂ ਉਹ ਖਬਰ ਪਹੁੰਚਾਈ ਨਹੀਂ ਗਈ ਕਿ ਕੁਲਵਿੰਦਰ ਕੌਰ ਗ੍ਰਿਫਤਾਰ ਹੋ ਚੁੱਕੀ ਹੈ। ਤੇ ਵੱਖ-ਵੱਖ ਆਗੂ ਨੇ ਉਹ ਕੰਗਣਾ ਰਣੌਤ ਦੇ ਖਿਲਾਫ ਵੀ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਕ ਹੋਰ ਰਾਜਪੂਤ ਜਿਹੜਾ ਭਾਈਚਾਰਾ ਉਹ ਕੰਗਣਾ ਦੇ ਹੱਕ ਦੇ ਵਿੱਚ ਵੀ ਆਇਆ ਹੋਇਆ ਹੈ। ਤਾਂ ਕੁੱਲ ਮਿਲਾ ਕੇ ਇਹ ਮਾਮਲਾ ਇਸ ਵੇਲੇ ਚੋਣਾਂ ਤੋਂ ਵੀ ਜ਼ਿਆਦਾ ਸੁਰਖੀਆਂ ਦੇ ਵਿੱਚ ਆ ਗਿਆ। ਇੱਕ ਪਾਸੇ ਐਨਡੀਏ ਦੀ ਸਰਕਾਰ ਦਾ ਸਹੁੰ ਚੁੱਕ ਸਮਾਗਮ ਆ, ਦੂਜੇ ਪਾਸੇ ਕੰਗਣਾ ਰਣੌਤ ਵਾਲਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਹੈ ਤੇ ਦਿਨੋਂ ਦਿਨ ਇਹ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਬਿਆਨ ਹਰ ਕੋਈ ਦੇ ਰਿਹਾ ਹੈ, ਕੋਈ ਵੀ ਇਹਦੇ ਵਿੱਚ ਸ਼ਾਂਤ ਨਹੀਂ ਰਹਿਣਾ ਚਾਹੁੰਦਾ, ਚਾਹੇ ਉਹ ਲੀਡਰ ਹੋਣ ਆਪਣੀ ਸਿਆਸਤ ਵਾਸਤੇ, ਚਾਹੇ ਕਿਸਾਨ ਆਗੂ ਹੋਣ ਤੇ ਚਾਹੇ ਉਹ ਕੰਗਣਾ ਰਣੌਤ ਜਾਂ ਉਹਦੀ ਕੋਈ ਭੈਣੀ ਕਿਉਂ ਨਾ ਹੋਵੇ।
ਦੇਖੋ, ਇਹਦੇ ਵਿੱਚ ਇੱਕ ਚੀਜ਼ ਤਾਂ ਤੁਸੀਂ ਮੰਨ ਕੇ ਚੱਲੋ, ਹੋ ਸਕਦਾ ਇਹ ਕਿਸਾਨਾਂ ਨੂੰ ਇੱਕ ਮੰਚ ਤੇ ਇਕੱਤਰ ਕਰਦੇ, ਕਿਉਂਕਿ ਇਸ ਦੇ ਵਿੱਚ ਐਸਕੇਐਮ ਤੇ ਐਸਕੇਐਮ ਗੈਰ ਰਾਜਨੀਤਿਕ ਦੋਨਾਂ ਦੇ ਨੁਮਾਇੰਦਿਆਂ ਦੀ ਸ਼ਮੂਲੀਅਤ ਵੱਡੀ ਪੱਧਰ ਤੇ ਹੈ। ਐਸਕੇਐਮ ਗੈਰ ਰਾਜਨੀਤਿਕ ਇਸ ਕਰਕੇ ਵੀ ਹੈ ਕਿਉਂਕਿ ਇਸ ਕੁੜੀ ਦਾ ਪਿੰਡ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਹੈ ਮਾਹੀਵਾਲ। ਸੋ ਜਿਹੜੇ ਰਾਸ਼ਟਰੀ ਪੱਧਰ ਦੇ ਆਗੂ ਨੇ ਰਕੇਸ਼ ਟਿਕੈਤ ਵਰਗੇ, ਉਹ ਵੀ ਬੋਲੇ ਨੇ ਇਹਦੇ ਤੇ। ਸੋ ਇਹ ਮਾਰਚ ਜਿਹੜਾ ਰੱਖਿਆ ਗਿਆ ਅੱਜ ਐਤਵਾਰ ਨੂੰ, ਇਹ ਐਸਐਸਪੀ ਦਫ਼ਤਰ ਮੋਹਾਲੀ ਤੱਕ ਜਾਵੇਗਾ, ਇੱਕ ਮੈਮੋਰੰਡਮ ਦੇ ਕੇ ਆਵੇਗਾ। ਸੋ ਤੁਸੀਂ ਕਹਿ ਸਕਦੇ ਹੋ ਕਿ ਅਦਰਵਾਈਜ਼ ਤਾਂ ਲੜਾਈ ਝਗੜਾ ਹੈ, ਇਹਦਾ ਕੋਈ ਬੜਾ, ਪਰ ਫਿਰ ਵੀ ਜੇ ਉਹਨੂੰ ਉਕਸਾਇਆ ਗਿਆ ਉਹਦੀ ਪੜਤਾਲ ਹੋਣੀ ਚਾਹੀਦੀ ਹੈ। ਜੇ ਸਹੀ ਹੈ ਤੇ ਕਾਰਵਾਈ ਉਹਦੇ ਤੇ ਵੀ ਹੋਣੀ ਚਾਹੀਦੀ ਹੈ ਕਿ ਤੁਸੀਂ ਉਹ ਸਿਚੁਏਸ਼ਨ, ਸਥਿਤੀ ਪੈਦਾ ਕਿਉਂ ਕੀਤੀ ਹੈ। ਇਹ ਗੱਲ ਸੋਚਣ ਵਾਲੀ ਹੈ। ਸੋ ਮਾਰਚ ਸ਼ੁਰੂ ਹੋ ਗਿਆ। ਉਹਨਾਂ ਨੇ ਇੱਕ ਗੱਲ ਕਹੀ ਸੀ, ਅਸੀਂ ਪੁਰਅਮਨ ਜਾਵਾਂਗੇ, ਕਿਤੇ ਇਹ ਨਾ ਹੋਵੇ ਨਵੀਂ ਨਵੀਂ ਮੋਦੀ ਸਾਹਿਬ ਦੀ ਸਰਕਾਰ ਬਣਨ ਲੱਗੀ ਹੈ, ਇਹ ਇੱਥੋਂ ਸ਼ੁਰੂ ਹੋਏ ਮਾਰਚ ਪੂਰੇ ਭਾਰਤ 'ਚ ਨਾ ਚਲੇ ਜਾਣ। ਤੇ ਪੰਜਾਬ ਦੇ ਵਿੱਚ ਤਾਂ ਖਾਸ ਕਰ ਸਿੱਧਮ ਸਿੱਧਾ ਸੰਬੰਧ ਹੈ। ਔਰ ਆਪਾਂ ਜਿਵੇਂ ਕਿਹਾ, ਕਈਆਂ ਨੇ ਤਾਂ ਇਹ ਆਫਰ ਕਰਤੀ, ਅਸੀਂ ਇਸ ਕੁਲਵਿੰਦਰ ਕੌਰ ਨੂੰ ਚੋਣ ਲੜਾਵਾਂਗੇ, ਇਹਨੂੰ ਚੋਣਾਂ ਦੇ ਵਿੱਚ ਖੜਾ ਕੀਤਾ ਜਾਊਗਾ, ਜਿਹੜੀ ਅੱਜ ਜ਼ਿਮਨੀ ਚੋਣ ਆ ਰਹੀ ਹੈ। ਕੁਝ ਪਤਾ ਨਹੀਂ, ਜਦੋਂ ਸ਼ੁਰੂਆਤੀ ਦੌਰ ਸੀ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ, ਕੋਈ ਕਿਸੇ ਗਿਣਤੀ 'ਚ ਮੰਨਦਾ ਹੀ ਨਹੀਂ ਸੀ। ਸਮੇਂ ਨੇ ਐਸਾ ਮੋੜ ਖਾਧਾ ਕਿ ਤੁਸੀਂ ਦੇਖੋ ਉਹਨਾਂ ਨੇ ਸਾਰਿਆਂ ਨੂੰ ਪਛਾੜਤਾ ਤੇ ਰਿਕਾਰਡ ਤੋੜ ਵੋਟਾਂ ਨਾਲ ਜਿੱਤ ਪ੍ਰਾਪਤ ਕਰ ਗਏ। ਭਾਵੇਂ ਸੂਬਾ ਸਰਕਾਰ ਹੈ, ਭਾਵੇਂ ਕੇਂਦਰ ਦੀ ਸਰਕਾਰ ਹੈ, ਕਿਉਂਕਿ ਏਜੰਸੀਆਂ ਕੇਂਦਰ ਸਰਕਾਰ ਦੇ ਅਧੀਨ ਨੇ। ਇਹ ਜਿਹੜੀਆਂ ਅਰਧ ਸੈਨਿਕ ਬਲ ਨੇ ਗ੍ਰਹਿ ਮਹਿਕਮੇ ਦੇ, ਪਤਾ ਲੱਗ ਜੂਗਾ ਗ੍ਰਹਿ ਮੰਤਰੀ ਬਣ ਕੌਣ ਰਹੇ ਨੇ। ਇਹ ਅਮਿਤ ਸ਼ਾਹ ਕੰਟੀਨਿਊ ਕਰਦੇ ਆ, ਲਗਾਤਾਰਤਾ ਚ ਰਹਿੰਦੇ ਆ, ਜਾਂ ਉਹਨਾਂ ਦੀ ਥਾਂ ਤੇ ਕੋਈ ਹੋਰ ਬਣਦਾ ਹੈ। ਇਹ ਸਾਰੀਆਂ ਚੀਜ਼ਾਂ ਜਿਉਂ ਦੀ ਤਿਉਂ ਸਾਹਮਣੇ ਨੇ। ਹੁਣ ਦੇਖਦੇ ਹਾਂ ਕਿ ਇਹਦੇ ਵਿੱਚ ਅੱਗੇ ਜਾ ਕੇ ਕਿਹੜਾ ਮੋੜ ਇਹ ਸਿਚੁਏਸ਼ਨ ਕੱਟਦੀ ਹੈ, ਪਰ ਇਹਨੂੰ ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਇਹਦਾ ਅਸੀਂ ਕਹਿੰਦੇ ਹਾਂ ਕੋਈ ਸਰਬ ਪ੍ਰਵਾਨਿਤ ਹੱਲ ਨਿਕਲ ਜਾਣਾ ਚਾਹੀਦਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।